ਜਿੰਨੇ ਵੀ ਪਾਸਟਰ ਐਸੋਸੀਏਸ਼ਨ ਦੇ ਸਾਡੇ ਮੈਂਬਰਸ ਨੇ, ਖਾਸ ਤੌਰ ਪਰ ਮੁਕੇਰੀਆਂ ਬਲਾਕ ਦੇ, ਅਸੀਂ ਸਾਰਿਆਂ ਨੂੰ ਨਿਯੋਤਾ ਦਿੱਤਾ ਸੀਗਾ ਔਰ ਜਿੰਨੇ ਵੀ ਪਾਰਟੀਜ਼ ਲੀਡਰ ਨੇ, ਚਾਹੇ ਉਹ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਹੈ, BJP ਹੈ ਜਾਂ ਅਕਾਲੀ ਦਲ ਹੈ ਜਾਂ ਕਾਂਗਰਸ ਹੈ ਜਾਂ ਆਮ ਆਦਮੀ ਪਾਰਟੀ ਹੈ, ਸਾਰੀ ਪਾਰਟੀਆਂ ਦੇ ਪ੍ਰਧਾਨ ਜਿਹੜੇ ਆ ਸਾਡੇ ਕੋਲ ਇੱਥੇ ਪਹੁੰਚੇ ਹੋਏ ਨੇ ਔਰ ਉਹਨਾਂ ਦਾ ਸਪੈਸ਼ਲ ਤੌਰ ਤੇ ਅਸੀਂ ਜੀ ਆਇਆਂ ਕਹਿੰਦੇ ਹਾਂ। ਔਰ ਖਾਸ ਤੌਰ ਪਰ ਸਾਡੀ ਆਣ ਤੇ ਸ਼ਾਨ ਜਿਹੜੀ ਆ ਪੰਜਾਬ ਦੀ, ਬਾਊ ਮੁਨੱਵਰ ਜੀ, ਮੇਜਰ ਮੰਗਾ ਮਸੀਹ ਸਾਡੇ ਕੋਲ ਪਹੁੰਚੇ ਨੇ ਔਰ ਉਹਨਾਂ ਦਾ ਇੱਥੇ ਪਹੁੰਚਣ ਤੇ ਤਹਿ ਦਿਲ ਤੋਂ ਅਸੀਂ ਸਵਾਗਤ ਕਰਦੇ ਹਾਂ ਔਰ ਆਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੀਆਂ ਮੀਟਿੰਗਾਂ ਜੇਕਰ ਚੱਲਦੀਆਂ ਰਹੀਆਂ ਤੇ ਮੈਨੂੰ ਉਮੀਦ ਹੈ ਕਿ ਸਾਡਾ ਜਿਹੜਾ ਬਲਾਕ ਇਹ ਮੁਕੇਰੀਆਂ ਹੈ, ਤਰੱਕੀ ਕਰੇਗਾ, ਕਿਉਂਕਿ ਇਹੋ ਜਿਹੇ ਲੀਡਰਾਂ ਦੀ ਸਾਨੂੰ ਬਹੁਤ ਸਖਤ ਜ਼ਰੂਰਤ ਹੈ, ਕਿਉਂਕਿ ਜਦ ਤੱਕ ਕੌਮ ਦਾ ਆਗੂਆ ਨਹੀਂ ਹੈ, ਕਲੀਸਿਆਵਾਂ ਦਾ ਆਗੂਆ ਨਹੀਂ ਹੈ, ਜਿਨ੍ਹਾਂ ਦੇ ਗਾਈਡੈਂਸ ਦੇ ਨਾਲ ਅਸੀਂ ਚੱਲਣਾ ਹੈ, ਤਾਂ ਅਸੀਂ ਫੇਲ ਹੋ ਸਕਦੇ ਹਾਂ। ਤੋ ਸਾਨੂੰ ਜ਼ਰੂਰਤ ਹੈ ਐਸੇ ਲੀਡਰਾਂ ਦੀ ਜਿਹੜੇ ਸਾਨੂੰ ਸਮੇਂ-ਸਮੇਂ ਪਰ ਸਾਡਾ ਮਾਰਗਦਰਸ਼ਨ ਕਰਨਗੇ। ਇਹੀ ਕਹਿ ਕੇ ਮੈਂ ਧੰਨਵਾਦ ਕਰਦਾ। ਸਾਂਝਾ ਮਸੀਹੀ ਸੰਮੇਲਨ 9 ਸਤੰਬਰ ਤੋਂ ਲੈ ਕੇ 12 ਸਤੰਬਰ ਤੱਕ ਗੁਰਦਾਸਪੁਰ ਦਾਣਾ ਮੰਡੀ ਦੇ ਵਿੱਚ ਹੋ ਰਿਹਾ ਹੈ। ਤੋ ਮੈਂ ਨਾਲ ਹੀ ਅਪੀਲ ਕਰਾਂਗਾ ਕਿ ਜਿੰਨੇ ਵੀ ਸਾਡੇ ਪਾਸਟਰ ਸਾਹਿਬਾਨ ਨੇ, ਪ੍ਰਧਾਨ ਨੇ, ਉਹਨਾਂ ਨੂੰ ਵੀ ਅਪੀਲ ਕਰਦਾ ਕਿ ਉਹ ਮਿਹਰਬਾਨੀ ਕਰਕੇ ਉਸ ਜਗ੍ਹਾ ਦੇ ਉੱਤੇ ਸਹਿਯੋਗ ਦੇਣ ਦੀ ਕੋਸ਼ਿਸ਼ ਕਰੋ। Thank you.
ਉੱਥੋਂ ਉਹਨਾਂ ਕੋਲ ਟ੍ਰਾਂਸਫਰ ਕਰਾ ਲਾਂਗੇ।
ਤੇ ਮੁਕੇਰੀਆਂ ਬਲਾਕ ਦੇ ਵਿੱਚ ਸਾਰੇ ਪਾਸਟਰ ਐਸੋਸੀਏਸ਼ਨ ਦੇ ਲੋਕ, ਸਤਿਕਾਰਯੋਗ ਪਾਸਟਰ ਸਾਹਿਬਾਨ, ਮੇਜਰ ਗੁਰਚਰਨ ਦੀ ਅਗਵਾਈ ਦੇ ਵਿੱਚ ਅਸੀਂ ਸਾਰੇ ਇਕੱਠੇ ਹੋਏ ਆ। ਮੈਂ ਮੇਜਰ ਗੁਰਚਰਨ ਨੂੰ, ਪਾਸਟਰ ਸਲਾਮਤ ਨੂੰ ਵਿਸ਼ੇਸ਼ ਤੌਰ ਦੇ ਉੱਤੇ ਇਸ ਗੱਲ ਦੀ ਵਧਾਈ ਦਿੰਦਾ ਵਾਂ ਕਿ ਤੁਸੀਂ ਜਿੰਨੇ ਵੀ ਮੁਕੇਰੀਆਂ ਬਲਾਕ ਦੇ ਵਿੱਚ ਪਾਸਟਰ ਸਾਹਿਬਾਨ ਜੇ, ਅੱਜ ਸਾਰੇ ਇਕੱਠੇ ਹੋ ਕੇ ਇਹ ਸਬੂਤ ਦਿੱਤਾ ਵਾ ਕਿ ਅਸੀਂ ਪਾਰਟੀ ਲੈਵਲ ਤੋਂ ਵੀ ਉੱਪਰ ਉੱਠ ਕੇ ਔਰ ਮਿਸ਼ਨਰੀ ਲੈਵਲ ਤੋਂ ਵੀ ਉੱਪਰ ਉੱਠ ਕੇ ਮਸੀਹ ਭਾਈਚਾਰੇ ਦੀ ਸਮਾਜ ਤੇ ਉੱਨਤੀ ਤੇ ਤਰੱਕੀ ਤੇ ਖੁਸ਼ਹਾਲੀ ਦੇ ਲਈ ਅਸੀਂ ਸਾਰੇ ਇੱਕ ਹਾਂ।
ਯੈਸ।
ਔਰ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਆ, ਸਾਰੇ ਪਾਸਟਰ ਸਾਹਿਬਾਨ ਜਿੰਨੇ ਵੀ ਤੁਸੀਂ ਆਏ ਜੇ, ਮੇਰੇ ਨਾਲ ਮੇਰੇ ਸਾਥੀ ਆ ਬੜੇ ਵਧੀਆ, ਸਾਡੀ ਜਥੇਬੰਦੀ ਦੇ ਮੁਖੀ ਸੁਰਿੰਦਰ ਬੜਿਆਣਾ ਜੀ, ਜਨਕਾਰ ਜੀ, ਸਾਰੇ ਸਾਥੀ ਇੱਥੇ ਅੱਜ ਇੱਥੇ ਆਏ ਨੇ। ਬ੍ਰਹਮ ਬੰਦਰਾ ਵੀ ਇੱਥੇ ਨੇ, ਬਹੁਤ ਵਧੀਆ ਵਾ, ਚੰਗਾ ਲੱਗਾ ਵਾ। ਸੋ ਅੱਜ ਲੋੜ ਆ ਦੇਖੋ, ਇਹ ਪੰਜਾਬ ਦੇ ਵਿੱਚ ਘੱਟ ਗਿਣਤੀਆਂ ਦੇ ਲੋਕ ਵਾਸ ਕਰਦੇ ਆ, ਪਰ ਘੱਟ ਗਿਣਤੀਆਂ ਦੇ ਲੋਕਾਂ ਦੀ ਵੈਲਿਊ ਜਿਹੜੀ ਆ, ਕਿਸੇ ਪਾਰਟੀ ਨੇ, ਕਿਸੇ ਸਰਕਾਰ ਨੇ ਇਹਨਾਂ ਨੂੰ ਜੋ ਇਹਨਾਂ ਨੂੰ ਮਿਲਣਾ ਚਾਹੀਦਾ, ਉਹ ਅੱਜ ਤੱਕ ਨਹੀਂ ਦਿੱਤਾ। ਦੇਖੋ, ਰਾਜਨੀਤਿਕ ਪੱਖ ਦੇ ਉੱਤੋਂ ਇਹਨਾਂ ਨੂੰ ਅੱਖੋਂ ਪਰੋਖੇ ਕੀਤਾ ਗਿਆ ਦਾ ਵਾ। ਨਾ ਕੋਈ ਬੰਦਾ ਸਾਡਾ ਵਿਧਾਨ ਸਭਾ ਦੇ ਵਿੱਚ ਆ, ਨਾ ਕੋਈ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਆ। ਸੋ ਪਾਰਟੀਆਂ ਨੂੰ ਚਾਹੀਦਾ ਵਾ, ਹੁਣ ਦੇਖੋ, ਡੇਰਾ ਬਾਬਾ ਨਾਨਕ।